ਕਰ ਰਹੀ ਹੈ। ਕਿੰਨੇ ਗੈਂਗਸਟਰ ਫੜ ਲਏ, ਕਿੰਨੇ ਦਾ ਐਨਕਾਊਂਟਰ ਕਰ ਲਿਆ, ਉਹ ਸਭ ਕੁਝ ਦੱਸ ਰਿਹਾ ਹੈ, ਬਿਲਕੁਲ ਵੀਡੀਓ ਦੇ ਵਿੱਚ ਸਾਹਮਣੇ ਆ ਰਿਹਾ ਹੈ। ਪਰ ਦੂਜੇ ਪਾਸੇ ਇੱਕ ਮੰਤਰੀ ਨਫ਼ਰਤ ਭਰੇ ਬੋਲ ਬੋਲਦਾ ਹੈ, ਜਿਹਦਾ ਨਾਮ ਹੈ ਅਮਨ ਅਰੋੜਾ ਜੀ। ਸੁਨਾਮ ਤੋਂ ਵਿਧਾਇਕ ਨੇ ਤੇ ਪਿੱਛੇ ਜੇ ਮੰਤਰੀ ਵੀ ਬਣੇ ਨੇ। ਮੈਂ ਅਮਨ ਅਰੋੜਾ ਜੀ ਨੂੰ ਪੁੱਛਣਾ ਚਾਹਣਾ ਕਿ ਅਮਨ ਅਰੋੜਾ ਸਾਹਿਬ, ਤੁਸੀਂ ਲੈ ਕੇ ਚੱਲਿਓ ਦੋ ਗਨਮੈਨਾਂ ਨੂੰ ਤੇ ਉਧਰੋਂ ਵੀਹ ਪੱਚੀ ਬੰਦੇ ਆਉਣ ਏਕੇ ਸੰਤਾਲੀਆਂ ਲੈ ਕੇ, ਤੇ ਫਿਰ ਦੋ ਗਨਮੈਨ ਦੱਸੋ ਤੁਹਾਨੂੰ ਬਚਾ ਲੈਣਗੇ? ਨਹੀਂ ਬਚਾ ਹੋਣਾ। ਇੰਨੀ ਨਫ਼ਰਤ ਨਾ ਕਰੋ। ਇਨਸਾਫ ਦੇਣਾ ਜਾਂ ਨਾ ਦੇਣਾ ਉਹ ਤੁਹਾਡੀ ਮਰਜ਼ੀ ਹੈ, ਪਰ ਇੰਨੀ ਨਫ਼ਰਤ ਨਾ ਕਰੋ। ਮੈਂ ਸਰਕਾਰ ਨੂੰ ਵੀ ਕਹਿਣਾ ਚਾਹਣਾ ਕਿ ਸਰਕਾਰੇ ਇੰਨੀ ਨਫ਼ਰਤ ਨਾ ਕਰ। ਸਿੱਧੂ ਮੂਸੇਵਾਲਾ ਜਿਹੜੀ ਸੋਚ ਨੂੰ ਲੈ ਕੇ ਚੱਲ ਪਿਆ ਸੀ, ਆਪਣੀ ਕੌਮ ਦੀ ਗੱਲ ਰੱਖਣ ਲੱਗ ਗਿਆ ਸੀ, ਸਿੱਖ ਧਰਮ ਵਿੱਚ ਖੁੱਭਦਾ ਜਾਂਦਾ ਸੀ, ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨ ਦੀਆਂ ਤਿਆਰੀਆਂ ਕਰਨ ਲੱਗਾ ਸੀ, ਤਾਂ ਕਰਕੇ ਉਹਦਾ ਕਤਲ ਕਰਵਾ ਦਿੱਤਾ ਗਿਆ। ਸਭ ਨੂੰ ਪਤਾ ਕਿਹਨੇ ਸਿੱਧੂ ਮੂਸੇਵਾਲੇ ਦਾ ਕਤਲ ਕਰਵਾਇਆ, ਕੌਣ ਜ਼ਿੰਮੇਵਾਰ ਹੈ। ਇਹ ਬਾਰ-ਬਾਰ ਸਾਡੇ ਮੂੰਹਾਂ ਤੋਂ ਨਾ ਕਹਾਓ, ਕਿਉਂਕਿ ਹੁਣ ਵੀ ਤਿਆਰੀ ਚੱਲ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਮਰਵਾਉਣ ਦੀ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਮਰਵਾਉਣ ਦੀ ਤਿਆਰੀ ਹੁਣ ਵੀ ਚੱਲ ਰਹੀ ਹੈ ਤੇ ਬਾਅਦ ਦੇ ਵਿੱਚ ਨਾ ਕਿਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਆ ਕੇ ਕੋਈ ਮਾਰ ਜਾਂਦਾ, ਗੋਲੀਆਂ ਮਾਰ ਜਾਂਦਾ ਤੇ ਸਾਡਾ ਕੋਈ ਦੋਸ਼ ਨਹੀਂ, ਫੇਰ ਨਾ ਕਹਿ ਦਿਓ। ਮੈਂ ਅਮਨ ਅਰੋੜਾ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਹਿ ਰਹੇ ਹੋ ਵੀ ਦੋ ਗਨਮੈਨ ਹੈਗੇ ਸੀ, ਲੈ ਕੇ ਨਹੀਂ ਗਏ, ਤੇ ਅੱਜ ਮੈਂ ਅਮਨ ਅਰੋੜਾ ਜੀ ਨੂੰ ਸਵਾਲ ਕਰਦਾ, ਤੁਹਾਡੀ ਸਰਕਾਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਤੋਂ ਲਾਇਸੈਂਸ ਰੱਦ ਕੀਤੇ ਹੈ, ਤੇ ਫਿਰ ਕੱਲ ਨੂੰ ਕੀ ਕਹੋਗੇ ਜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਅਟੈਕ ਹੁੰਦਾ ਹੈ ਕਿ ਜਿਹੜੇ ਅਸਲਿਆਂ ਦੇ ਲਾਇਸੈਂਸ ਤੁਸੀਂ ਕੈਂਸਲ ਕੀਤੇ ਸੀ ਉਹ ਕਿਉਂ ਨਹੀਂ ਲੈ ਕੇ ਗਏ? ਫਿਰ ਐਂ ਕਹਿ ਦਿਓ ਤੇ ਫਿਰ ਪੱਲਾ ਝਾੜ ਲਿਓ। ਅਮਨ ਅਰੋੜਾ ਸਾਹਿਬ, ਪੂਰੀ ਦੁਨੀਆ ਨੂੰ ਪਤਾ ਲੱਗ ਚੁੱਕਿਆ ਸਿੱਧੂ ਦੀ ਮੌਤ ਦੇ ਜ਼ਿੰਮੇਵਾਰ ਕੌਣ ਨੇ, ਕਿਵੇਂ ਗੈਂਗਸਟਰਾਂ ਦਾ ਹੌਸਲਾ ਵਧਿਆ ਉਹਨੂੰ ਮਾਰਨ ਦੇ ਲਈ, ਕਿਹਨੇ ਸਿਕਿਉਰਿਟੀ ਲੀਕ ਕੀਤੀ ਹੈ। ਤੇ ਤੁਸੀਂ ਕਹਿੰਦੇ ਹੋ ਸਿਕਿਉਰਟੀਆਂ ਤਾਂ ਲੀਕ ਹੁੰਦੀਆਂ ਹੁੰਦੀਆਂ ਨੇ, ਪਹਿਲਾਂ ਕਦੇ ਕਿਉਂ ਨਹੀਂ ਹੋਈ ਕਿਸੇ ਸਰਕਾਰ ਦੇ ਵਿੱਚ? ਤੁਹਾਡੀ ਸਰਕਾਰ ਦੇ ਵਿੱਚ ਬਲਤੇਜ ਪੰਨੂ ਨੇ ਹੀ ਕਿਉਂ ਕੀਤੀ ਸਿਕਿਉਰਿਟੀ ਲੀਕ ਤੇ ਅੱਜ ਤੱਕ ਬਲਤੇਜ ਪੰਨੂ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ? ਜਿਹੜੇ ਹਿਸਾਬ ਨਾਲ ਦੁਸ਼ਮਣ ਚੜ ਕੇ ਆਇਆ ਸੀ, ਦੋ ਗਨਮੈਨ ਮੂਸੇਵਾਲੇ ਨੂੰ ਬਚਾ ਨਹੀਂ ਸਕਦੇ ਸੀ। ਸਿਕਿਉਰਟੀਆਂ ਤੁਸੀਂ ਵਾਪਸ ਲਓ ਤੇ ਜ਼ਿੰਮੇਵਾਰ ਠਹਿਰਾਓ ਸਿੱਧੂ ਮੂਸੇਵਾਲੇ ਨੂੰ ਖੁਦ ਉਹਦੀ ਮੌਤ ਦਾ। ਕਿ ਦੋ ਗਨਮੈਨ ਏਕੇ ਸੰਤਾਲੀਆਂ ਦਾ ਸਾਹਮਣਾ ਕਰ ਲੈਣਗੇ? ਨਹੀਂ ਕਰ ਹੋਣਾ ਅਮਨ ਅਰੋੜਾ ਸਾਹਿਬ, ਨਹੀਂ ਕਰ ਹੋਣਾ।
ਇਸ ਕਰਕੇ ਜ਼ਿੰਮੇਵਾਰ ਸਰਕਾਰ ਹੈ ਮੂਸੇਵਾਲੇ ਨੂੰ ਮਰਵਾਉਣ ਦੇ ਲਈ, ਜ਼ਿੰਮੇਵਾਰ ਤੁਹਾਡਾ ਬਲਤੇਜ ਪੰਨੂ ਹੈ ਜਿਹਨੇ ਸਿਕਿਉਰਿਟੀ ਲੀਕ ਕੀਤੀ ਹੈ। ਖੁਦ ਮੂਸੇਵਾਲਾ ਜ਼ਿੰਮੇਵਾਰ ਨਹੀਂ, ਤੁਹਾਡੇ ਬੰਦੇ ਆ ਮੂਸੇ ਮੂਸੇਵਾਲੇ ਦੇ ਕਤਲ ਕਰਵਾਉਣ ਦੇ ਵਿੱਚ ਤੁਹਾਡੇ ਬੰਦੇ ਆ, ਸਰਕਾਰ ਦੇ ਬੰਦਿਆਂ ਦਾ ਹੱਥ ਹੈ ਤੇ ਤੁਸੀਂ ਥੋਪ ਰਹੇ ਹੋ ਸਿੱਧੂ ਮੂਸੇਵਾਲੇ ਤੇ। ਇਸ ਕਰਕੇ ਹੱਥ ਜੋੜਦਾ ਕਿ ਇਨਸਾਫ ਨਹੀਂ ਦੇਣਾ ਨਾ ਦਿਓ, ਪਰ ਸਿਵਿਆਂ 'ਚ ਪਈ ਸਵਾਹ ਨਾ ਉਡਾਓ। ਸਿੱਧੂ ਦੇ ਮਾਤਾ ਪਿਤਾ ਦੇ ਜ਼ਖਮਾਂ ਤੇ ਲੂਣ ਨਾ ਭੁੱਕੋ। ਇਨਸਾਫ ਤੁਹਾਡੇ ਤੋਂ ਦੇ ਵੀ ਨਹੀਂ ਹੋਣਾ, ਕਿਉਂਕਿ ਲੱਤਾਂ 'ਚ ਜਾਨ ਚਾਹੀਦੀ ਹੈ ਇਨਸਾਫ ਦੇਣ ਦੇ ਲਈ। ਉਹ ਤੁਹਾਡੇ 'ਚ ਜੁਰਤਾਂ ਜਿਗਰੇ ਹੈ ਨਹੀਂ। ਲੱਤਾਂ 'ਚ ਜਾਨ ਚਾਹੀਦੀ ਹੈ ਮੂਸੇਵਾਲੇ ਦਾ ਇਨਸਾਫ ਦੇਣ ਲਈ, ਪਰ ਤੁਸੀਂ ਇੰਨਾ ਕੁਝ ਕਰ ਨਹੀਂ ਸਕਦੇ। ਪਰ ਇਨਸਾਫ ਤਾਂ ਕੀ ਦੇਣਾ ਸੀ, ਤੁਸੀਂ ਜ਼ਖਮਾਂ ਤੇ ਲੂਣ ਭੁੱਕਣ ਲੱਗੇ ਹੋ ਕਿ ਮੂਸੇਵਾਲਾ ਸਿਕਿਉਰਿਟੀ ਨਾਲ ਕਿਉਂ ਨਹੀਂ ਲੈ ਕੇ ਗਿਆ। ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਮੂਸੇਵਾਲਾ ਆਪਣੀ ਮੌਤ ਆਪ ਮਰਿਆ। ਉਹ ਸ਼ਰਮ ਕਰ ਲੋ, ਸ਼ਰਮ। ਇੱਕ ਮੰਤਰੀ ਤੁਹਾਡਾ ਪਹਿਲਾਂ ਦਿਨ ਚ ਆ ਕੇ ਧਰਨਾ ਚੁਕਾ ਰਿਹਾ, ਕਹਿ ਰਿਹਾ ਕਿ ਅਸੀਂ ਸਭ ਕੁਝ ਕਰ ਦਾਂਗੇ, ਸਾਡੀ ਸਰਕਾਰ ਲੱਗੀ ਹੋਈ ਹੈ, ਭਗਵੰਤ ਦੀ ਸਰਕਾਰ ਲੱਗੀ ਹੋਈ ਹੈ, ਤੁਹਾਡਾ ਆਪਣਾ ਸੀਐਮ ਹੈ। ਪਰ ਸਮਝੋਂ ਬਾਹਰ ਨੇ ਕਹਾਣੀਆਂ ਕਿ ਅੱਜ ਤੱਕ ਇਨਸਾਫ ਕਿਉਂ ਨਹੀਂ ਮਿਲਿਆ, ਕਿੱਥੇ ਰੁਕਾਵਟ ਹੈ। ਅਗਲਾ ਸ਼ਰੇਆਮ ਨਾਂ ਲੈ ਰਿਹਾ ਆ ਕੇ, ਕਿਉਂ ਨਹੀਂ ਫੜਦੇ, ਕੁਰਸੀਆਂ ਤੇ ਬਿਠਾ ਕੇ ਮੋੜ ਦਿੰਦੇ ਹੋ। ਕੱਲਾ ਕੁਰਸੀਆਂ ਤੇ ਬਿਠਾਉਣ ਨਾਲ ਮਸਲੇ ਹੱਲ ਨਹੀਂ ਹੋਣੇ, ਕਾਰਵਾਈ ਕਰਨੀ ਪੈਣੀ ਹੈ, ਉਸ ਮਾਂ ਪਿਓ ਦਾ ਕਾਲਜਾ ਠਾਰਨਾ ਪੈਣਾ ਹੈ। ਇਸ ਕਰਕੇ ਇਹ ਸਰਕਾਰਾਂ ਇਹ ਸਰਕਾਰਾਂ ਇਦਾਂ ਹੀ ਕਰਦੀਆਂ ਹੁੰਦੀਆਂ ਨੇ, ਇੱਕ ਮੰਤਰੀ ਹੱਕ 'ਚ ਤੇ ਦੂਜਾ ਵਿਰੋਧ 'ਚ। ਇਹੀ ਕੁਝ ਹੁਣ ਹੋਇਆ। ਪਹਿਲਾਂ ਅਕਾਲੀ ਕਾਂਗਰਸ ਵੀ ਇਹੀ ਕੁਝ ਕਰਦੇ ਆਏ ਨੇ ਤੇ ਹੁਣ ਇਹ ਝਾੜੂ ਵਾਲੇ ਵੀ ਇਹੀ ਕੁਝ ਕਰ ਰਹੇ ਨੇ। ਕੁਲਦੀਪ ਧਾਲੀਵਾਲ ਹੱਕ 'ਚ ਬੋਲ ਜਾਂਦਾ, ਭਰੋਸਾ ਦੇ ਦਿੰਦਾ ਮਾਤਾ ਪਿਤਾ ਨੂੰ ਤੇ ਉਹ ਵਿਚਾਰੇ ਉੱਠ ਕੇ ਆ ਜਾਂਦੇ, ਤੇ ਉਸ ਤੋਂ ਬਾਅਦ ਅਮਨ ਅਰੋੜਾ ਹੱਥ ਨੇ ਜ਼ਹਿਰ ਉਗਲ ਦਿੰਦਾ। ਇੱਥੋਂ ਪਤਾ ਲੱਗਦਾ ਹੈ ਕਿ ਕੋਈ ਇਨਸਾਫ ਨਹੀਂ ਦੇਣਾ ਇਹਨਾਂ ਨੇ, ਸਿਰਫ ਡਰਾਮੇ ਕਰਦੇ ਆ, ਡਰਾਮੇ, ਸਿਰਫ ਡਰਾਮੇ ਕਰਦੇ ਆ। ਮੂਸੇਵਾਲੇ ਦਾ ਇਨਸਾਫ, ਸੰਦੀਪ ਨੰਗਲ ਅੰਬੀਆਂ ਦਾ ਇਨਸਾਫ, ਦੀਪ ਸਿੱਧੂ ਦਾ ਇਨਸਾਫ ਇਹਨਾਂ ਤੋਂ ਨਹੀਂ ਦੇ ਹੋਣਾ, ਇਹ ਅੱਜ ਲਿਖਾ ਕੇ ਲੈ ਲਓ। ਇਹ ਸਿਰਫ ਡਰਾਮੇਬਾਜ਼ ਹੈ, ਡਰਾਮੇਬਾਜ਼। ਕਿਵੇਂ ਜ਼ਹਿਰਾਂ ਉਗਲਦੇ ਆ, ਦਿਲ 'ਚ ਕੀ ਲਈ ਬੈਠੇ ਆ ਮੂਸੇਵਾਲੇ ਦੇ ਲਈ ਇਹ ਇਹ ਸਭ ਕੁਝ ਅਮਨ ਅਰੋੜੇ ਦੀ ਬੋਲਬਾਣੀ ਦੱਸਦੀ ਹੈ, ਅਮਨ ਅਰੋੜੇ ਦੇ ਦਿੱਤੇ ਬਿਆਨ ਦੱਸਦੇ ਹੈ। ਇੱਥੋਂ ਪਤਾ ਲੱਗਦਾ ਹੈ ਕਿ ਅੰਦਰ ਕੁਝ ਹੋਰ ਤੇ ਬਾਹਰ ਕੁਝ ਹੋਰ ਚੱਲਦਾ ਹੈ। ਇਸ ਕਰਕੇ ਮੈਂ ਮੂਸੇਵਾਲੇ ਦੇ ਪਿਤਾ ਨੂੰ, ਮਾਤਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਦਿਓ ਕਾਲ ਇੱਕ ਪੰਜਾਬ ਨੂੰ, ਪੂਰਾ ਪੰਜਾਬ ਬੰਦ ਕਰ ਦਾਂਗੇ, ਪੂਰੇ ਪੰਜਾਬ ਦੇ ਵਿੱਚ ਧਰਨੇ ਲਾ ਦਾਂਗੇ। ਤੁਸੀਂ ਇੱਕ ਵਾਰੀ ਸੱਦ ਕੇ ਤਾਂ ਦੇਖੋ।
ਫੇਰ ਇਨਸਾਫ ਮਿਲਣਾ, ਨਹੀਂ ਇਹਨਾਂ ਨੇ ਆ ਭਰੋਸੇ ਦੇ ਦੇ ਕੇ ਇਨਸਾਫ ਨਹੀਂ ਦੇਣਾ। ਮੈਂ ਬਾਪੂ ਬਲਕੌਰ ਸਿੰਘ ਨੂੰ ਕਹਿਣਾ ਚਾਹਣਾ, ਮਾਤਾ ਚਰਨ ਕੌਰ ਨੂੰ ਕਹਿਣਾ ਚਾਹਣਾ ਕਿ ਪੂਰਾ ਪੰਜਾਬ ਤੁਹਾਡੇ ਨਾਲ ਹੈ, ਸੜਕਾਂ ਤੇ ਆ ਕੇ ਬੈਠੋ, ਧਰਨੇ ਲਾਓ, ਫੇਰ ਇਹਨਾਂ ਦੇ ਇਹਨਾਂ ਦੀ ਕੰਨ ਤੇ ਜੂੰ ਸਰਕਣੀ ਹੈ। ਨਹੀਂ ਇਹਨਾਂ ਨੇ ਤੁਹਾਨੂੰ ਹਰ ਥਾਂ ਤੋਂ ਭਰੋਸੇ ਦੇ ਕੇ ਠਾ ਦਿਆ ਕਰਨਾ ਤੇ ਸ਼ਾਮ ਨੂੰ ਇਹਨਾਂ ਦੇ ਮੰਤਰੀ ਹੀ ਜ਼ਹਿਰ ਉਗਲਿਆ ਕਰਨਗੇ। ਇਸ ਕਰਕੇ ਪੂਰਾ ਪੰਜਾਬ ਉਡੀਕ ਰਿਹਾ, ਇੱਕ ਕਾਲ ਦਿਓ ਤਾਂ ਸਹੀ, ਪੂਰਾ ਪੰਜਾਬ ਜਾਮ ਹੋ ਜਾਊਗਾ ਜੇ ਇਨਸਾਫ ਲੈਣਾ। ਫੇਰ ਇਨਸਾਫ ਮਿਲੂਗਾ, ਨਹੀਂ ਇਨਸਾਫ ਨਹੀਂ ਮਿਲਣਾ, ਇਹ ਗੱਲ ਯਾਦ ਰੱਖਿਓ। ਮੈਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਕਿ ਬਾਈ ਆਵਾਜ਼ ਉਠਾਓ। ਅਸੀਂ ਇੱਕ ਵਾਰ ਤਾਂ ਬੜਾ ਵੱਧ ਚੜ ਕੇ ਹਿੱਸਾ ਲੈਂਦੇ ਹਾਂ ਹਰ ਇੱਕ ਚੀਜ਼ 'ਚ, ਪਰ ਉਸ ਤੋਂ ਬਾਅਦ ਸਰਕਾਰ ਜਾਣਬੁੱਝ ਕੇ ਹਰੇਕ ਕੰਮ ਨੂੰ ਢਿੱਲੇ ਪਾ ਦਿੰਦੀ ਹੈ। ਜਦੋਂ ਸਮਾਂ ਬੀਤ ਜਾਂਦਾ ਤੇ ਅਸੀਂ ਵੀ ਘਰਾਂ 'ਚ ਵੜ ਕੇ ਬਹਿ ਜਾਂਦੇ ਹਾਂ। ਭੁੱਲਿਆ ਨਾ ਕਰੋ ਪੰਜਾਬੀਓ, ਤੁਸੀਂ ਭੁੱਲਣਹਾਰ ਹੋ ਗਏ ਹੋ। ਭੁੱਲੋ ਨਾ ਬਾਈ ਦੀਪ ਦੇ ਕਾਤਲ ਨੂੰ, ਭੁੱਲੋ ਨਾ ਸੰਦੀਪ ਨੰਗੀਆਂ ਨੰਗਲ ਅੰਬੀਆਂ ਦੇ ਕਾਤਲ ਨੂੰ, ਭੁੱਲੋ ਨਾ ਸਿੱਧੂ ਮੂਸੇਵਾਲੇ ਦੀ ਬੇਰਹਿਮੀ ਨਾਲ ਕੀਤੇ ਹੋਏ ਕਾਤਲ ਨੂੰ। ਇਨਸਾਫ ਲੈਣਾ ਪੈਣਾ, ਸੜਕਾਂ ਤੇ ਆਉਣਾ ਪੈਣਾ। ਨਾ ਵੜੋ ਘਰਾਂ 'ਚ, ਦਿਓ ਪਰਿਵਾਰ ਦਾ ਸਾਥ। ਇੱਕ ਵਾਰ ਇੱਕ ਵਾਰੀ ਅਸੀਂ ਬੜਾ ਉੱਤੇ ਚੱਕ ਦਿੰਨੇ ਆ, ਅਸੀਂ ਨਾਲ ਆ ਜੀ, ਅਸੀਂ ਤੁਹਾਡੇ ਨਾਲ ਆ ਜੀ, ਟਿੱਪਣੀਆਂ ਵੀ ਕਰ ਦਿੰਨੇ ਆ, ਬੜਾ ਸੋਸ਼ਲ ਮੀਡੀਆ ਤੇ ਆਵਾਜ਼ ਵੀ ਉਠਾ ਲੈਂਦੇ ਆ, ਪਰ ਜਿਵੇਂ ਜਿਵੇਂ ਸਮਾਂ ਬੀਤਦਾ ਜਾਂਦਾ, ਅਸੀਂ ਹੌਲੀ ਹੌਲੀ ਸੋਸ਼ਲ ਮੀਡੀਆ ਤੇ ਵੀ ਬੋਲਣਾ ਚੁੱਪ ਕਰ ਦਿੰਨੇ ਆ ਤੇ ਘਰਾਂ 'ਚ ਵੜਨ ਦੇ ਸਾਥ ਦੇਣੋਂ ਵੀ ਹਟ ਜਾਂਦੇ ਆ। ਇਸ ਕਰਕੇ ਲਗਾਤਾਰ ਜਦੋਂ ਤੱਕ ਜਿਉਂਦੇ ਆ ਆਵਾਜ਼ ਚੱਕਦੇ ਰਹਾਂਗੇ ਆਪਣੇ ਪੰਜਾਬ ਦੇ ਲਈ ਤੇ ਉਹਨਾਂ ਸਾਡੇ ਪੰਜਾਬ ਦੇ ਵੀਰਾਂ ਲਈ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਸਰਕਾਰਾਂ ਨੇ ਮੌਤ ਦੇ ਘਾਟ ਉਤਾਰਿਆ, ਉਹਨਾਂ ਲਈ ਹਮੇਸ਼ਾ ਬੋਲਦੇ ਰਹਾਂਗੇ। ਲੋਕ ਭਾਵੇਂ ਕੁਝ ਵੀ ਕਹਿਣ, ਨਾ ਲੋਕਾਂ ਦੀ ਪਰਵਾਹ ਪਹਿਲਾਂ ਕੀਤੀ ਹੈ ਆ ਜਿਹੜੇ ਵਿਰੋਧੀ ਹੈ ਤੇ ਨਾ ਅੱਗੇ ਕਰਨੀ ਹੈ, ਕਿਉਂਕਿ ਇਹਨਾਂ ਤੋਂ ਆਪ ਕੁਝ ਹੁੰਦਾ ਨਹੀਂ ਤੇ ਦੂਜਿਆਂ ਨੂੰ ਇਹ ਕਰਨ ਨਹੀਂ ਦਿੰਦੇ। ਇਸ ਕਰਕੇ ਅਸੀਂ ਪਰਵਾਹ ਨਹੀਂ ਕਰਦੇ। ਭਗਵੰਤ ਮਾਨ ਤਾਂ ਪੰਜਾਬ ਦਾ ਵਧੀਆ ਮੁੱਖ ਮੰਤਰੀ ਹੋ ਸਕਦਾ ਹੈ ਜੇਕਰ ਮੂਸੇਵਾਲੇ ਦਾ ਇਨਸਾਫ, ਸੰਦੀਪ ਨੰਗਲ ਅੰਬੀਆਂ ਦਾ ਇਨਸਾਫ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ, ਬੰਦੀ ਸਿੰਘਾਂ ਦੀ ਰਿਹਾਈ ਤੇ ਕੋਈ ਗੱਲ ਕਰੂਗਾ ਤਾਂ ਵਧੀਆ ਹੋ ਸਕਦਾ ਹੈ। ਨਹੀਂ ਫਿਰ ਕੱਲੀ ਪੱਗ ਦੇ ਵਿੱਚ ਸਿਰ ਫਸਾਇਆ ਹੋਇਆ, ਪਹਿਰੂਪੀ ਹੈ, ਮੂੰਹ ਦੇ ਉੱਤੇ ਮਾਸਕ ਤਾਰਿਆ ਚਾੜਿਆ ਹੋਇਆ, ਅੰਦਰੋਂ ਕੁਝ ਹੋਰ ਹੈ। ਫਿਰ ਸਿੱਖੀ ਦੀ ਗੱਲ ਨਹੀਂ ਕਰ ਸਕਦਾ, ਫਿਰ ਨੰਜੇ ਸਿੱਖੀ ਦੀ ਗੱਲ ਨਹੀਂ ਕਰਦਾ ਤੇ ਫਿਰ ਪੰਜਾਬ ਦੀ ਗੱਲ ਨਹੀਂ ਕਰ ਸਕਦਾ। ਇਸ ਕਰਕੇ ਮੇਰੀਆਂ ਗੱਲਾਂ ਸਿੱਧੀਆਂ ਜਿਹੀਆਂ ਹੁੰਦੀਆਂ ਤੇ ਸੱਚੀਆਂ ਹੁੰਦੀਆਂ ਨੇ, ਭਾਵੇਂ ਕਿਸੇ ਨੂੰ ਕੌੜੀਆਂ ਲੱਗਣ। ਪਰ ਅਮਨ ਅਰੋੜਾ ਜੀ ਨੂੰ ਮੈਂ ਕਹਿਦਾ ਕਿ ਸਿੱਧੂ ਮੂਸੇਵਾਲੇ ਦੇ ਕਾਤਲ ਕਾਤਲ ਦੇ ਦੋਸ਼ੀ ਉਹ ਖੁਦ ਨਹੀਂ, ਤੁਸੀਂ ਹੋ, ਜਿਨ੍ਹਾਂ ਨੇ ਸਿਕਿਉਰਿਟੀ ਵਾਪਸ ਲਈ ਹੈ ਤੇ ਜਿਨ੍ਹਾਂ ਨੇ ਸਿਕਿਉਰਿਟੀ ਵਾਪਸ ਲੈ ਕੇ ਰੌਲਾ ਪਾਇਆ, ਜਿਨ੍ਹਾਂ ਨੇ ਚੁਕੰਨੇ ਕੀਤੇ ਆ ਸਾਰੇ ਵੀ ਸਿੱਧੂ ਮੂਸੇਵਾਲਾ ਨਿਹੱਥਾ ਕਰ ਦਿੱਤਾ ਅਸੀਂ ਤੇ ਜਾ ਕੇ ਮਾਰ ਦੋ। ਇਹੀ ਕੁਛ ਹੁਣ ਅੰਮ੍ਰਿਤਪਾਲ ਨਾਲ ਕਰਵਾ ਰਹੇ ਹੋ।
ਨਿਹੱਥੇ ਕਰੋਗੇ, ਉਦੋਂ ਬਾਅਦ ਉਤੇ ਹਮਲਾ ਹੋ ਜਾਣਾ ਤੇ ਫਿਰ ਬਿਲਕੋਗੇ, ਬਾਅਦ ਦੇ ਵਿੱਚ ਬਿਲਕੋਗੇ। ਫਿਰ ਉੱਥੋਂ ਦਾ ਸਿੱਧ ਹੋ ਜੂ ਕਿ ਤੁਸੀਂ ਏਜੰਸੀਆਂ ਨਾਲ ਰਲੇ ਹੋਏ ਹੋ, ਰਲ ਕੇ ਪੰਜਾਬ ਦੇ ਪੁੱਤ ਖਾ ਰਹੇ ਹੋ, ਪੰਜਾਬ ਦੇ ਪੁੱਤ ਮਰਵਾ ਰਹੇ ਹੋ। ਉੱਥੋਂ ਕਲੀਅਰ ਹੋ ਜਾਊਗਾ। ਇੰਨੀਆਂ ਕੁ ਬੇਨਤੀਆਂ ਸੀ, ਸ਼ੇਅਰ ਜ਼ਰੂਰ ਕਰ ਦਿਓ, ਅੱਗੇ ਜ਼ਰੂਰ ਭੇਜ ਦਿਓ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਕਿ ਇਹ ਦੋਗਲੇਪਨ ਤੇ ਉਤਰ ਆਏ ਨੇ, ਇਹ ਦੋਗਲੇ ਬਣ ਚੁੱਕੇ ਆ। ਤੇ ਮੂਸੇ ਵਾਲੇ ਦੇ ਮਾਤਾ ਪਿਤਾ ਤੱਕ ਵੀ ਮੈਂ ਬੇਨਤੀ ਕਰਦਾ ਕਿ ਆਓ, ਸੜਕਾਂ ਤੇ ਉਤਰਨਾ ਪੈਣਾ ਹੈ, ਸੜਕਾਂ ਤੇ ਉਤਰ ਕੇ ਇਨਸਾਫ ਲੈਣਾ ਪੈਣਾ, ਇਹਨਾਂ ਨੇ ਘਰੇ ਬੈਠਿਆਂ ਇਨਸਾਫ ਨਹੀਂ ਦੇਣਾ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਸ ਗੱਲ ਨੂੰ ਧਿਆਨ ਦੇ ਨਾਲ ਸੁਣਿਓ। ਅੱਜ ਮੈਂ ਮੌਜੂਦਾ ਸਰਕਾਰ ਦੇ ਦੋਗਲੇਪਨ ਦੀ ਗੱਲ ਕਰਨ ਲੱਗਿਆ ਕਿ ਕਿਵੇਂ ਸਿੱਧੂ ਮੂਸੇਵਾਲੇ ਦੇ ਕਾਤਲ ਤੇ ਸਰਕਾਰ ਸਿਆਸਤ ਕਰ ਰਹੀ ਹੈ। ਸਰਕਾਰ ਦੇ ਦੋ ਮੰਤਰੀ ਇੱਕੋ ਦਿਨ